ਸਰ, ਇਹ ਬਹੁਤ ਵਧੀਆ, ਪੁਲਿਸ ਦਾ ਬਹੁਤ ਸ਼ਲਾਘਾਯੋਗ ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੰਦਾ। ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ। ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਤੇ ਆਣ ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੁਹਾਡੇ ਬਾਰ? ਬਹੁਤ ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਹਾਂ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ।
ਜੀ ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ, ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਹੈ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਾ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਹੀ ਰੋਕਤਾ, ਉੱਧਰ ਨਹੀਂ ਆਉਣ।
ਗੋਲੀ ਚੱਲੀ ਜਾਣੀ ਚਲੋ।
ਹਾਂ, ਇਹਨੂੰ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਾ।